ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। YATISH KALER VLOGS ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਤੁਹਾਨੂੰ ਪਤਾ ਯਤੀਸ਼ ਦੇ ਪੇਪਰ ਚੱਲ ਰਹੇ ਆ, ਤਾਂ ਉਹਨੇ ਮੇਰੀ ਡਿਊਟੀ ਲਾਈ ਹੈ ਬਲੌਗ ਬਣਾਉਣ ਦੀ। ਚਲੋ ਮੈਨੂੰ ਬਲੌਗ ਬਣਾਉਣੇ ਤਾਂ ਵੈਸੇ ਨਹੀਂ ਆਉਂਦੇ, ਤੇ ਬਾਕੀ ਚਲੋ ਆਪਾਂ ਕੋਸ਼ਿਸ਼ ਕਰ ਰਹੇ ਆ ਉਹਦਾ ਸਾਥ ਦੇਣ ਦੀ। ਅੱਜ ਤਰੀਕ ਹੈਗੀ ਆ ਪੰਦਰਾਂ ਮਈ। ਅੱਜ ਸਾਡਾ ਪ੍ਰੋਗਰਾਮ ਆ, ਪਿੰਡ ਦਾ ਨਾਂ ਹੈਗਾ ਜੰਡੇ ਸਰਾਵਾਂ। ਸਾਡਾ ਗਰੁੱਪ ਲੱਗਣਾ ਆ। ਅਸੀਂ ਤਿੰਨ ਕੁ ਵਜੇ ਫ੍ਰੀ ਹੋਣਾ। ਸਾਡੇ ਤੋਂ ਬਾਅਦ ਇੱਕ ਪਾਰਟੀ ਹੋ ਰਿਹਾ, ਕੁੜੀਆਂ ਦੋ ਆ, ਸਿੰਗਰ ਆ ਕੋਈ ਇੱਧਰ ਆਪਣੇ ਮੰਡੀ ਗੋਬਿੰਦਗੜ੍ਹ ਦੀਆਂ, ਲੁਧਿਆਣੇ ਤੋਂ ਅੱਗੇ ਹੈ ਨਾ। ਤੇ ਤਿਆਰ ਹੋ ਗਿਆ, ਰੈਡੀ ਹੋ ਗਏ ਆਪਾਂ। ਸੈਟਅਪ 'ਤੇ ਬੈਠਾ ਸੀਗਾ ਤੇ ਚਲੋ ਮੈਂ ਕਿਹਾ ਮੈਂ ਟਰਾਈ ਕਰਦਾ ਆਪਣੇ ਥੋੜ੍ਹਾ ਜਿਹਾ ਕੁਛ ਬੋਲਣ ਦੀ। ਹੁਣ ਅਸੀਂ ਜਾ ਰਹੇ ਹਾਂ ਪ੍ਰੋਗਰਾਮ 'ਤੇ। ਇਸ ਟਾਈਮ ਥੋੜ੍ਹਾ ਜਿਹਾ ਲਾਗੇ ਛਾਗੇ ਜੇ ਪਹੁੰਚੇ, ਹਾਲੇ ਥੋੜ੍ਹਾ ਜਿਹਾ ਪਿਆ, ਹਾਲੇ ਤਿੰਨ ਚਾਰ ਕਿਲੋਮੀਟਰ ਪਿਆ ਇੱਥੋਂ ਹਾਲੇ। ਆਪਾਂ ਸੋਚਿਆ ਤੁਹਾਨੂੰ ਥੋੜ੍ਹਾ ਰਸਤੇ ਦਾ ਵਿਊ ਦਿਖਾ ਦਈਏ। ਦੇਖੋ ਕਿੰਨਾ ਵਧੀਆ ਹਰੇ ਭਰੇ ਦਰਖਤ ਕਿੰਨੇ ਵਧੀਆ ਲੱਗਣ ਦੇ ਆ। ਰੋਡ ਬਿਲਕੁਲ ਸਾਫ਼, ਟ੍ਰੈਫਿਕ ਵੀ ਨਹੀਂ ਹੈਗੀ ਇੰਨੀ। ਇੱਧਰ ਦੁਕਾਨਦਾਰ ਆਪਣੀਆਂ ਦੁਕਾਨਾਂ ਦੀ ਤਿਆਰੀ ਕਰ ਰਹੇ ਆ, ਹੌਲੀ ਹੌਲੀ ਕਰਕੇ ਆਪਣੀਆਂ ਦੁਕਾਨਾਂ ਸਜਾ ਰਹੇ ਆ, ਜਿਹਦੇ ਵਿੱਚ ਖਿਡੌਣੇ ਆ ਅਤੇ ਕੁਛ ਆਪਣੀਆਂ ਲੇਡੀਜ਼ ਦਾ ਸਮਾਨ ਆ ਅਤੇ ਬਾਕੀ ਹੋਰ ਕੋਈ ਜ਼ਰੂਰਤ ਵਾਲੀਆਂ ਚੀਜ਼ਾਂ ਹੁੰਦੀਆਂ ਕੋਈ ਘਰੇਲੂ। ਬਹੁਤ ਵਧੀਆ ਤਰੀਕੇ ਨਾਲ ਸਾਰੀ ਸੈਟਿੰਗ ਕਰ ਰਹੇ ਆ। ਕਾਫੀ ਰੌਣਕ ਆ ਮੇਲੇ ਦੇ ਵਿੱਚ। ਅਤੇ ਇੱਧਰਲੀ ਸਾਈਡ 'ਤੇ ਆਪਣੇ ਸਾਊਂਡ ਲੱਗ ਰਹੀ ਹਲੇ, ਤਿਆਰੀ ਚੱਲ ਰਹੀ ਇੱਧਰ ਵੀ। ਕੂਲਰ ਵੀ ਵਾਟਰ ਵਾਲੇ ਆਏ ਆ, ਪਾਣੀ ਵਾਲੇ ਕੂਲਰ। ਪੰਡਾਲ ਕਾਫੀ ਵੱਡਾ ਆ ਅਤੇ ਸਾਰਾ ਵਧੀਆ ਤਰੀਕੇ ਨਾਲ ਬਣਾਉਂਦੇ ਆ। ਬੈਨਰ ਲੱਗਾ ਆ ਉਹਨਾਂ ਦਾ, ਜਿਹੜੀ ਪਾਰਟੀ ਆਉਣੀ ਆ ਸਿੰਗਰ। ਅਤੇ ਇਸ ਤੋਂ ਬਾਅਦ ਮੈਟ ਮੂਟ ਵਿਛ ਚੁੱਕੇ ਵਧੀਆ ਤਰੀਕੇ ਨਾਲ। ਆਹ ਗਾਇਸ ਸਾਹਿਬ ਬ੍ਰਿਕਸ਼ ਦੇਖੋ ਕਿੰਨਾ ਵਧੀਆ, ਪਿੱਪਲ ਦਾ ਬ੍ਰਿਕਸ਼ ਆ, ਬਹੁਤ ਹੀ ਵਧੀਆ, ਬਹੁਤ ਹੀ ਮੈਨੂੰ ਵਧੀਆ ਲੱਗਾ। ਮੈਂ ਕਿਹਾ ਚਲੋ ਇਹਨੂੰ ਕੈਪਚਰ ਕਰਦੇ। ਪ੍ਰੋਗਰਾਮ ਵਾਲੀ ਜਗ੍ਹਾ 'ਤੇ ਪਹੁੰਚ ਗਏ ਆ ਅਤੇ ਗੱਡੀ ਆਪਣੀ ਲਾਤੀ ਇੱਥੇ। ਇਹ ਹੈਗੀ ਆਪਣੀ ਸੁੱਖ ਭਾਜੀ ਤਬਲੇ ਵਾਲੇ, ਉਹਨਾਂ ਦੀ ਗੱਡੀ ਹੈ, ਉਹਨਾਂ ਦੀ ਗੱਡੀ 'ਚ ਆਏ ਆ, ਇੱਥੇ ਲਾਈ ਆ। ਅਤੇ ਬਾਕੀ ਆ ਬੋਰਡ ਦੀ ਲੋਕੇਸ਼ਨ ਦੇਖੋ ਕਿੰਨੀ ਵਧੀਆ ਆ ਰਹੀ ਪਿੱਛੇ। ਬਾਕੀ ਆਪਣੇ ਬੰਦੇ ਸਾਰੇ ਇੱਧਰ ਬੈਠੇ ਆ ਫ੍ਰੀ, ਹਲੇ ਥੋੜ੍ਹਾ ਟਾਈਮ ਹੈਗਾ ਆ ਅਤੇ ਗੱਪਸ਼ਪ ਕਰ ਰਹੇ ਆ। ਇਹ ਆਪਣੇ ਮੰਗੀ ਭਾਜੀ ਆ, ਆਪਣੇ ਮਨੂ ਭਾਜੀ, ਜਗਦੀਸ਼ ਭਾਜੀ, ਉਹ ਆਪਣੇ ਸੁੱਖ ਭਾਜੀ ਬੈਠੇ ਆ ਤਬਲੇ ਵਾਲੇ। ਲਓ ਜੀ, ਸਾਰਾ ਗਰੁੱਪ ਇਕੱਠਾ ਹੋ ਚੁੱਕਾ ਆ। ਇੱਧਰ ਸਾਡੇ ਮਹੰਤ ਜੀ, ਲੱਕੀ ਮੱਲੀਆਂ ਵਾਲਾ ਜੀ, ਇੱਧਰ ਸਾਡੇ ਮਨੂ ਭਾਜੀ, ਨਿਖਿਲ ਭਾਜੀ, ਅਤੇ ਉੱਧਰ ਆਪਣੇ ਸੁੱਖ ਭਾਜੀ, ਇੱਧਰ ਜਗਦੀਸ਼ ਭਾਜੀ, ਅਤੇ ਇੱਧਰ ਆਪਣੇ ਮੰਗੀ ਭਾਜੀ, ਅਤੇ ਇੱਧਰ ਆਪਣੇ ਸਰਾਏ ਖਾਸ ਤੋਂ ਟਿੰਕੂ ਭਾਜੀ।
ਆਪਣਾ ਵੀ ਦੱਸੋ।
ਮੈਨੂੰ ਤਾਂ ਤੁਸੀਂ ਜਾਣਦੇ ਆ ਜੀ, ਮੈਂ ਰਕੇਸ਼ ਕਲੇਰ ਕੀਬੋਰਡ ਵਾਲਾ। ਉਧਰੋਂ ਸਾਨੂੰ ਇੱਕ ਛੋਟਾ ਜਿਹਾ ਡੋਗੀ ਮਿਲ ਗਿਆ। ਧੁੱਪ 'ਚ ਵਿਚਾਰਾ ਕਦੇ ਇੱਧਰ ਨੂੰ ਜਾਂਦਾ ਹੈ, ਕਦੇ ਇੱਧਰ ਨੂੰ। ਤਾਂ ਫਿਰ ਛਾਂ ਦੇਖੀ ਤਾਂ ਫਿਰ ਇੱਥੇ ਛਾਂ 'ਤੇ ਆ ਗਿਆ ਅਤੇ ਸਾਡੇ ਇੱਥੇ ਲਾਗੇ ਛਾਗੇ ਘੁੰਮੀ ਜਾਵੇ। ਮੈਨੂੰ ਲੱਗਦਾ ਖਰੇ ਇਹਨੂੰ ਪਤਾ ਲੱਗਿਆ ਸੀ ਕੈਮਰਾ ਆਨ ਹੈ। ਇੱਧਰ ਲੱਗੀ ਆ ਜੀ ਠੰਡੇ ਮਿੱਠੇ ਪਾਣੀ ਦੀ ਛਬੀਲ। ਕਾਫੀ ਸੰਗਤ ਪੀ ਰਹੀ। ਗਰਮੀ ਬਹੁਤ ਸੀ ਅੱਜ, ਕਾਫੀ ਗਰਮੀ ਸੀਗੀ ਅਤੇ ਕਾਫੀ ਲੋਕਾਂ ਨੇ, ਕਾਫੀ ਸੰਗਤ ਨੇ ਛਬੀਲ ਪੀਤੀ। ਤਾਂ ਇੱਧਰ ਆਪਣੇ ਪਕੌੜੇ ਵਧੀਆ ਤਰੀਕੇ ਨਾਲ ਤਿਆਰ ਹੋ ਰਹੇ ਆ। ਕਾਫੀ ਵਧੀਆ ਦੁਕਾਨਾਂ ਲੱਗੀਆਂ ਸੀਗੀਆਂ, ਹੋਰ ਵੀ ਦੁਕਾਨਾਂ ਕਾਫੀ ਲੱਗੀਆਂ ਸੀ। ਇੱਧਰ ਹੋ ਰਹੀ ਆ ਸਾਜ਼ਾਂ ਦੀ ਬੈਲਸਿੰਗ।
ਸੁਣ ਲੈ ਸਾਈਆਂ ਵੇ, ਓ ਯਾਰਾ ਤੇਰੀ ਯਾਰੀ ਨੇ, ਓ ਅੱਲਾ ਤੇਰੀ ਯਾਰੀ ਨੇ। ਤਾੜੀ ਲਾ ਕੇ ਇੱਕ ਵਾਰੀ ਕੀ ਕਹਿਣਾ? ਵੇ ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ, ਵੇ ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ। ਵੇ ਹੁਕਮ ਦੇ ਬਾਬੇ ਗੱਲ ਦਿਲ ਦੀ ਨਾ ਕਰਾਂ, ਹੁਕਮ ਦੇ ਬਾਬੇ ਗੱਲ ਦਿਲ ਦੀ ਨਾ ਕਰਾਂ।
ਪ੍ਰੋਗਰਾਮ ਦੀ ਸਮਾਪਤੀ ਹੋ ਗਈ ਆ, ਲੰਗਰ ਪਾਣੀ ਛਕ ਲਿਆ ਤੇ ਹੁਣ ਚੱਲੇ ਆਪਾਂ ਵਾਪਸ ਘਰ kartarpur। ਬਾਕੀ ਉਹ ਆਪਣੇ ਪਾਰਟੀ ਦੇ ਬੰਦੇ ਬਹਿ ਰਹੇ ਆ ਗੱਡੀ 'ਚ, ਆਪਣੀ ਵੀ ਤਿਆਰੀ ਆ ਬਸ ਹੁਣ। ਹਾਂਜੀ, ਫਾਈਨਲੀ ਘਰ ਆ ਗਏ ਆ ਪ੍ਰੋਗਰਾਮ ਲਾ ਕੇ ਤੇ ਪ੍ਰੋਗਰਾਮ ਵਧੀਆ ਰਿਹਾ ਸਾਡਾ। ਗਰੁੱਪ ਲੱਗਾ ਸੀਗਾ, ਤਿੰਨ ਕੁ ਵਜੇ ਹੋ ਗਏ ਸੀ ਫ੍ਰੀ, ਪਰ ਗਰਮੀ ਬਹੁਤ ਸੀ ਸਟੇਜ 'ਤੇ। ਸੇਵਾਦਾਰ ਵੀ ਵਧੀਆ ਸੀ, ਪਾਣੀ ਪੂਣੀ ਵਿਚਾਰੇ ਲੈ ਕੇ ਆਉਂਦੇ ਰਹੇ, ਛਬੀਲ ਵੀ ਪਿਲਾਉਂਦੇ ਰਹੇ, ਕੋਲਡ ਡਰਿੰਕ ਵੀ ਪਿਲਾਉਂਦੇ ਰਹੇ, ਪਾਣੀ ਵੀ ਪਿਲਾਉਂਦੇ ਰਹੇ। ਅਤੇ ਤਿੰਨ ਵਜੇ ਫ੍ਰੀ ਹੋ ਕੇ ਬਾਅਦ 'ਚ ਫਿਰ ਲੰਗਰ ਪਾਣੀ ਛਕਿਆ ਅਤੇ ਫਿਰ ਇੱਧਰ ਨੂੰ ਆ ਗਏ। ਅਤੇ ਆਣ ਕੇ ਦੇਖਿਆ ਤਾਂ ਯਤਿਸ਼ ਸਟੱਡੀ ਕਰ ਰਿਹਾ ਸੀ, ਆਪਣੀ ਰਿਵੀਜ਼ਨ ਕਰ ਰਿਹਾ। ਹਾਂਜੀ ਯਤਿਸ਼ ਜੀ, ਕਿੱਦਾਂ ਫੇਰ?
ਹਾਂਜੀ। ਵਧੀਆ।
ਠੀਕ ਆ ਫੇਰ?
ਹਾਂਜੀ।
ਕਿੱਦਾਂ ਫੇਰ ਪੜ੍ਹਾਈ ਵਧੀਆ ਚੱਲੀ ਜਾਂਦੀ?
ਹਾਂਜੀ ਹਾਂਜੀ।
ਠੀਕ ਆ। ਲੱਗੇ ਆ ਦੇਖੋ ਯਤੀਸ਼ ਕੁਮਾਰ ਜੀ ਪੜ੍ਹਨ। ਨੰਬਰ ਵਧੀਆ ਫੇਰ ਐਤਕੀ ਲੈ ਕੇ ਆਉਣੇ, ਠੀਕ ਆ?
ਹਾਂਜੀ।
ਅੱਗੇ ਥੋੜ੍ਹੇ ਥੋੜ੍ਹੇ ਘੱਟਦੇ ਆ ਤੇਰੇ ਨੰਬਰ, ਵਧੀਆ ਲੈ ਕੇ ਆਉਣੇ ਨੰਬਰ, ਠੀਕ ਆ?
ਠੀਕ।
ਕਹਿਣਾ ਚਾਹੋਗੇ ਕੁਛ?
ਮੈਂ ਗਾਈਸ ਸਾਇੰਸ ਦਾ ਐਗਜ਼ਾਮ ਹੋ ਗਿਆ ਆ। ਗਾਈਸ ਬਹੁਤ ਵਧੀਆ ਚਲਾ ਗਿਆ ਐਗਜ਼ਾਮ। ਮੈਂ ਤੇ ਕੋਸ਼ਿਸ਼ ਕੀਤੀ ਆ ਬਹੁਤ ਵਧੀਆ ਕਰਨ ਦੀ। ਚਲੋ ਗਾਈਸ ਹੁਣ ਨੰਬਰ ਦੇਖਦੇ ਆ ਕਿੰਨੇ ਆਉਂਦੇ ਆ। ਬਾਕੀ ਹੁਣ ਕੱਲ੍ਹ ਸੰਸਕ੍ਰਿਤ ਦਾ ਪੇਪਰ ਆ ਤੇ ਹੁਣ ਮੈਂ ਰਿਵੀਜ਼ਨ ਕਰਨ ਦਿਆ ਆ।
ਚਲੋ ਗਾਇਸ, ਇਸ ਦੇ ਨਾਲ ਹੀ ਹੁਣ ਮੈਂ ਇਸ vlog ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ channel ਤੇ ਕਰ ਦਿਓ subscribe. ਮਿਲਦੇ ਹਾਂ ਗਾਇਸ ਨੈਕਸਟ vlog ਦੇ ਵਿੱਚ, ਧੰਨਵਾਦ ਜੀ। ਗਾਇਸ, papa ji vlog ਬਣਾਉਂਦੇ ਹੁੰਦੇ ਆ, ਤੁਸੀਂ ਦੱਸ ਦਿਆ ਕਰੋ ਕਮੈਂਟ ਵਿੱਚ ਕਿ papa ji di vloging ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਧੰਨਵਾਦ ਜੀ।